ਮਾਮਲਾ ਇਹਨਾਂ ਦਾ ਵੀ ਇਹਨਾਂ ਨੇ NRI ਹੈਗੇ ਸੀਗੇ, ਉਹਨਾਂ ਤੇ ਗੋਲੀ ਚਲਾਈ ਸੀਗੀ ਤੇ ਉਹ ਜਿਹੜੇ ਗੋਲੀ ਚਲਾ ਕੇ ਭੱਜ ਗਏ ਸੀਗੇ, ਉਹ ਮੁੜ ਕੇ ਬੰਦੇ ਗ੍ਰਿਫਤਾਰ ਹੋਏ ਆ। ਉਹਨਾਂ ਚੋਂ ਦੋ ਜ਼ਖਮੀ ਹੈ ਤੇ ਇੱਕ ਜਿਹੜਾ ਵਾ ਸ਼ੂਟਰ, ਜਿਹੜੇ ਸ਼ੂਟਰ ਨੇ, ਤੇ ਉਹਦਾ 2 ਦਿਨ ਦਾ ਰਿਮਾਂਡ ਮਿਲਿਆ ਤੇ ਉਹ ਹਸਪੀਟਲ ਦਾ ਨੇ। ਇਹਨਾਂ ਦਾ 2 ਦਿਨ ਦਾ ਪਹਿਲਾਂ ਰਿਮਾਂਡ ਮਿਲਿਆ ਸੀ, ਜਿਹੜੇ ਇਹਨਾਂ ਨੇ ਪਨਾਹ ਦਿੱਤੀ ਸੀਗੀ। ਇਹਨਾਂ ਦਾ 2 ਦਿਨ ਦਾ ਰਿਮਾਂਡ ਮਿਲਿਆ, ਅੱਜ ਖਤਮ ਹੋਇਆ, ਇਹ ਅੱਜ ਜੇਲ੍ਹ ਜਾ ਰਹੇ।
ਅੱਜ ਹੋਟਲ ਦੇ ਕਰਿੰਦੇ ਕਿੰਨੇ ਤੁਸੀਂ ਪੇਸ਼ ਕਰ ਰਹੇ ਹੋ?
ਅਸੀਂ ਚਾਰ ਬੰਦੇ ਪੇਸ਼ ਕੀਤੇ।
ਤੇ ਇਹ 'ਚ ਸ਼ੂਟਰ ਕਿੰਨੇ ਆ?
ਇਹਨਾਂ ਸ਼ੂਟਰ ਕੋਈ ਨਹੀਂ ਇਹਨਾਂ ਦੇ, ਇਹ ਸਿਰਫ ਹੋਟਲ ਦੇ ਇਹਨਾਂ ਨੇ ਪਨਾਹ ਹੀ ਦਿੱਤੀ ਸੀ। ਉਹ ਦੋ ਬੰਦੇ ਮਤਲਬ ਹੋਟਲ ਦੇ।
ਕਿੰਨੇ ਦਿਨ ਦਾ ਮਿਲਿਆ ਜੀ?
ਇਹਨਾਂ ਨੂੰ ਰਿਮਾਂਡ 2 ਦਿਨ ਦਾ ਪਹਿਲਾਂ ਮਿਲਿਆ ਸੀਗਾ, ਹੁਣ 14 ਦਿਨ ਦੇ ਵਾਸਤੇ ਜੇਲ੍ਹ ਜਾ।
ਤੇ ਪਾਪਾ ਜੀ ਦਾ ਕੀ ਰੋਲ ਹੈ ਵਿੱਚ?
ਹਾਂਜੀ।
ਜਿਹੜੇ ਬਜ਼ੁਰਗ ਹੈਗੇ, ਇਹ ਕੌਣ ਨੇ?
ਇਹ ਇਹਨਾਂ ਮਤਲਬ ਜਿਹੜੇ ਉਹਦੇ ਪਹਿਲਾਂ ਸਾਬਕਾ ਸਹੁਰੇ ਸੀਗੇ, ਸਹੁਰਾ ਸਾਹਿਬ ਸੀਗੇ, ਇਹਨਾਂ ਦਾ ਯਾਨੀ ਕਿ
ਤੇ ਜਿਹੜਾ ਇਹਨਾਂ ਦਾ ਜਿਹਨਾਂ ਗੋਲੀ ਚਲਾਈ ਸੀ, ਉਹ ਆਪਣਾ ਬਰਾਮਦ ਹੋ ਗਈ ਪਿਸਤੌਲਾਂ?
ਉਹ ਹਾਂ, ਪਿਸਤੌਲ ਬਰਾਮਦ ਹੋ ਗਏ।
ਟੋਟਲ ਕਿੰਨੇ ਆਰੋਪੀ ਅੱਜ ਜਿਹੜੇ ਇੱਥੇ ਲਿਆਏ ਪੇਸ਼ੀ ਵਾਸਤੇ?
ਅਸੀਂ ਟੋਟਲ 5 ਤੇ ਇੱਕ 6 ਲਿਆਏ ਸੀ।
6 ਲਿਆਏ ਹੋ?
ਹਾਂਜੀ, ਛੇਵਾਂ ਆਹ ਸ਼ੂਟਰ ਦਾ 2 ਦਿਨ ਦਾ ਰਿਮਾਂਡ ਮਿਲਿਆ ਜੀ।
ਸ਼ੂਟਰ ਦਾ ਨਾਮ ਕੀ ਹੈ?
ਹਾਂਜੀ, ਸਾਬੀ ਦਾ।
ਸ਼ੂਟਰ ਦਾ ਪੂਰਾ ਨਾਮ?
ਸੁਖਵਿੰਦਰ ਸਿੰਘ ਸਾਬੀ।
ਨਜਾਇਜ਼ ਹੀ ਸਾਨੂੰ ਕੀਤਾ ਗਿਆ। ਹਾਂਜੀ, ਨਜਾਇਜ਼ ਹੀ ਸਾਨੂੰ ਕੀਤਾ ਗਿਆ, ਸਾਨੂੰ ਪਤਾ ਹੀ ਨਹੀਂ।
ਪਰ ਪੁਲਿਸ ਤੇ ਕਹਿ ਰਹੀ ਹੈ ਕਿ ਮਾਰਨ ਵਾਸਤੇ 15 ਲੱਖ ਰੁਪਈਆ ਦਿੱਤਾ ਗਿਆ ਵਾ।
ਹੈਂ?
ਪੁਲਿਸ ਕਹਿ ਰਹੀ ਹੈ ਮਾਰਨ ਵਾਸਤੇ ਯੂਕੇ ਤੋਂ ਆਇਆ।
ਉਹ ਤੇ ਬਿਲਕੁਲ ਝੂਠ ਮਾਰਦੀ। ਉਹ ਤਾਂ ਪੂਰਾ ਬਿਲਕੁਲ ਝੂਠ ਵੱਜਦਾ।
ਦਿੱਤਾ ਹੋਣਾ।
ਉਹ ਬਿਲਕੁਲ ਕੋਰਾ ਝੂਠ ਹੈ ਜੀ।
ਬਿਲਕੁਲ ਸਾਰਾ ਝੂਠ ਵੱਜਦਾ ਪਿਆ।
ਕੁਛ ਨਹੀਂ ਹੋਇਆ, ਅਫਵਾਹਾਂ ਹੈਗੀਆਂ ਨੇ ਇਹ ਬਿਲਕੁਲ।
ਕੋਈ ਪੁਰਾਣੀਆਂ ਪਹਿਲਾਂ ਕੋਈ ਧਮਕੀਆਂ ਵਗੈਰਾ ਦਿੱਤੀਆਂ ਸੀਗੀਆਂ? ਧਮਕੀਆਂ?
ਕੋਈ ਧਮਕੀ ਨਹੀਂ, ਕੋਈ ਧਮਕੀ
ਫੋਨ ਲਿਆ ਕੇ ਕੀ ਬਰਾਮਦ ਹੋਇਆ ਸਾਨੂੰ ਦੱਸੋ। ਇਹਨਾਂ ਨੂੰ ਉਹਨਾਂ ਨਾਲ ਕਾਲ ਕੀਤੀ ਹੈ।
ਫੋਨ ਇਹ ਸਾਡੇ ਕੈਮਰੇ ਨੇ ਚੈੱਕ ਕੀਤੇ ਨੇ, ਕੀ ਨਿਕਲਿਆ?
ਜਾਂ ਕੈਮਰੇ ਚੈੱਕ ਕੀਤੇ ਗਏ ਨੇ ਕਿ ਝੂਠੇ ਲਿਆ ਕੇ ਤੇ ਝੂਠੀ ਧੱਕਾ ਹੁੰਦਾ ਪਿਆ ਸਾਡਾ, ਬਿਲਕੁਲ ਧੱਕਾ ਹੋਣ ਡੇ।
ਇਹ ਬਿਲਕੁਲ ਧੱਕਾ ਹੋ ਰਿਹਾ ਜੀ, ਬਿਲਕੁਲ ਧੱਕਾ ਹੋ ਰਿਹਾ।
ਅੱਛਾ।
ਸਾਡੇ ਕੋਲ ਨਹੀਂ, ਨਹੀਂ, ਸਾਡੇ ਕੋਲ ਫੋਨ ਲਿਆ, ਫੋਨ ਲਿਆ, ਧੱਕਾ ਬਿਲਕੁਲ ਧੱਕਾ ਹੋ ਰਿਹਾ।
ਕੀ ਲੱਗਦਾ ਪੁਲਿਸ
ਤੁਸੀਂ ਸ਼ੂਟਰਾਂ ਨੂੰ ਪਨਾਹ ਦਿੱਤੀ ਸੀ?
ਨਾ।
ਅਸੀਂ ਕੋਈ ਪਨਾਹ ਨਹੀਂ ਦਿੱਤੀ, ਪਤਾ ਹੀ
ਬਣਾ ਨਹੀਂ ਦਿੱਤੀ।
ਨਹੀਂ, ਤੁਹਾਡਾ ਕੀ ਰੋਲ ਹੈ ਪਾਪਾ ਜੀ ਫਿਰ?
ਛੱਡੋ ਯਾਰ, ਇਹ ਵੇਖੋ ਪਲੀਜ਼ ਘਰ।
ਮਾਮਲਾ ਇਹਨਾਂ ਦਾ ਵੀ ਇਹਨਾਂ ਨੇ NRI ਹੈਗੇ ਸੀਗੇ, ਉਹਨਾਂ ਤੇ ਗੋਲੀ ਚਲਾਈ ਸੀਗੀ ਤੇ ਉਹ ਜਿਹੜੇ ਗੋਲੀ ਚਲਾ ਕੇ ਭੱਜ ਗਏ ਸੀਗੇ, ਉਹ ਮੁੜ ਕੇ ਬੰਦੇ ਗ੍ਰਿਫਤਾਰ ਹੋਏ ਆ। ਉਹਨਾਂ ਚੋਂ ਦੋ ਜ਼ਖਮੀ ਹੈ ਤੇ ਇੱਕ ਜਿਹੜਾ ਵਾ ਸ਼ੂਟਰ, ਜਿਹੜੇ ਸ਼ੂਟਰ ਨੇ, ਤੇ ਉਹਦਾ 2 ਦਿਨ ਦਾ ਰਿਮਾਂਡ ਮਿਲਿਆ ਤੇ ਉਹ ਹਸਪੀਟਲ ਦਾ ਨੇ। ਇਹਨਾਂ ਦਾ 2 ਦਿਨ ਦਾ ਪਹਿਲਾਂ ਰਿਮਾਂਡ ਮਿਲਿਆ ਸੀ, ਜਿਹੜੇ ਇਹਨਾਂ ਨੇ ਪਨਾਹ ਦਿੱਤੀ ਸੀਗੀ। ਇਹਨਾਂ ਦਾ 2 ਦਿਨ ਦਾ ਰਿਮਾਂਡ ਮਿਲਿਆ, ਅੱਜ ਖਤਮ ਹੋਇਆ, ਇਹ ਅੱਜ ਜੇਲ੍ਹ ਜਾ ਰਹੇ।
ਅੱਜ ਹੋਟਲ ਦੇ ਕਰਿੰਦੇ ਕਿੰਨੇ ਤੁਸੀਂ ਪੇਸ਼ ਕਰ ਰਹੇ ਹੋ?
ਅਸੀਂ ਚਾਰ ਬੰਦੇ ਪੇਸ਼ ਕੀਤੇ।
ਤੇ ਇਹ 'ਚ ਸ਼ੂਟਰ ਕਿੰਨੇ ਆ?
ਇਹਨਾਂ ਸ਼ੂਟਰ ਕੋਈ ਨਹੀਂ ਇਹਨਾਂ ਦੇ, ਇਹ ਸਿਰਫ ਹੋਟਲ ਦੇ ਇਹਨਾਂ ਨੇ ਪਨਾਹ ਹੀ ਦਿੱਤੀ ਸੀ। ਉਹ ਦੋ ਬੰਦੇ ਮਤਲਬ ਹੋਟਲ ਦੇ।
ਕਿੰਨੇ ਦਿਨ ਦਾ ਮਿਲਿਆ ਜੀ?
ਇਹਨਾਂ ਨੂੰ ਰਿਮਾਂਡ 2 ਦਿਨ ਦਾ ਪਹਿਲਾਂ ਮਿਲਿਆ ਸੀਗਾ, ਹੁਣ 14 ਦਿਨ ਦੇ ਵਾਸਤੇ ਜੇਲ੍ਹ ਜਾ।
ਤੇ ਪਾਪਾ ਜੀ ਦਾ ਕੀ ਰੋਲ ਹੈ ਵਿੱਚ?
ਹਾਂਜੀ।
ਜਿਹੜੇ ਬਜ਼ੁਰਗ ਹੈਗੇ, ਇਹ ਕੌਣ ਨੇ?
ਇਹ ਇਹਨਾਂ ਮਤਲਬ ਜਿਹੜੇ ਉਹਦੇ ਪਹਿਲਾਂ ਸਾਬਕਾ ਸਹੁਰੇ ਸੀਗੇ, ਸਹੁਰਾ ਸਾਹਿਬ ਸੀਗੇ, ਇਹਨਾਂ ਦਾ ਯਾਨੀ ਕਿ
ਤੇ ਜਿਹੜਾ ਇਹਨਾਂ ਦਾ ਜਿਹਨਾਂ ਗੋਲੀ ਚਲਾਈ ਸੀ, ਉਹ ਆਪਣਾ ਬਰਾਮਦ ਹੋ ਗਈ ਪਿਸਤੌਲਾਂ?
ਉਹ ਹਾਂ, ਪਿਸਤੌਲ ਬਰਾਮਦ।
ਟੋਟਲ ਕਿੰਨੇ ਆਰੋਪੀ ਅੱਜ ਜਿਹੜੇ ਇੱਥੇ ਲਿਆਏ ਪੇਸ਼ੀ ਵਾਸਤੇ?
ਅਸੀਂ ਟੋਟਲ 5 ਤੇ ਇੱਕ 6 ਲਿਆਏ ਸੀ।
6 ਲਿਆਏ ਹੋ?
ਹਾਂਜੀ, ਛੇਵਾਂ ਆ ਸ਼ੂਟਰ ਦਾ 2 ਦਿਨ ਦਾ ਰਿਮਾਂਡ ਮਿਲਿਆ ਜੀ।
ਸ਼ੂਟਰ ਦਾ ਨਾਮ ਕੀ ਹੈ?
ਹਾਂਜੀ, ਸਾਬੀ ਦਾ।
ਸ਼ੂਟਰ ਦਾ ਪੂਰਾ ਨਾਮ?
ਸੁਖਵਿੰਦਰ ਸਿੰਘ ਸਾਬੀ।
ਨਜਾਇਜ਼ ਹੀ ਸਾਨੂੰ ਕੀਤਾ ਗਿਆ। ਹਾਂਜੀ, ਨਜਾਇਜ਼ ਹੀ ਸਾਨੂੰ ਕੀਤਾ ਗਿਆ, ਸਾਨੂੰ ਪਤਾ ਹੀ ਨਹੀਂ।
ਪਰ ਪੁਲਿਸ ਤੇ ਕਹਿ ਰਹੀ ਹੈ ਕਿ ਮਾਰਨ ਵਾਸਤੇ 15 ਲੱਖ ਰੁਪਈਆ ਦਿੱਤਾ ਗਿਆ ਵਾ।
ਹੈਂ?
ਪੁਲਿਸ ਕਹਿ ਰਹੀ ਹੈ ਮਾਰਨ ਵਾਸਤੇ ਯੂਕੇ ਤੋਂ ਆਇਆ।
ਉਹ ਤੇ ਬਿਲਕੁਲ ਝੂਠ ਮਾਰਦੀ। ਉਹ ਤਾਂ ਪੂਰਾ ਬਿਲਕੁਲ ਝੂਠ ਵੱਜਦਾ।
ਦਿੱਤਾ ਹੋਣਾ।
ਉਹ ਬਿਲਕੁਲ ਕੋਰਾ ਝੂਠ ਹੈ ਜੀ।
ਸਾਰਾ ਝੂਠ ਵੱਜਦਾ ਪਿਆ।
ਕੁਛ ਨਹੀਂ ਹੋਇਆ, ਉਹ ਅਫਵਾਹਾਂ ਹੈਗੀਆਂ ਨੇ ਇਹ ਬਿਲਕੁਲ।
ਕੋਈ ਪੁਰਾਣੀਆਂ ਪਹਿਲਾਂ ਕੋਈ ਧਮਕੀਆਂ ਵਗੈਰਾ ਦਿੱਤੀਆਂ ਸੀਗੀਆਂ? ਧਮਕੀਆਂ?
ਕੋਈ ਧਮਕੀ ਨਹੀਂ, ਕੋਈ ਧਮਕੀ।
ਫੋਨ ਲਿਆ ਕੇ ਕੀ ਬਰਾਮਦ ਹੋਇਆ, ਸਾਨੂੰ ਦੱਸੋ। ਇਹਨਾਂ ਨੂੰ ਉਹਨਾਂ ਨਾਲ ਕਾਲ ਕੀਤੀ ਹੈ।
ਫੋਨ ਇਹ ਸਾਡੇ ਕੈਮਰੇ ਨੇ ਚੈੱਕ ਕੀਤੇ ਨੇ, ਕੀ ਨਿਕਲਿਆ?
ਜਾਂ ਕੈਮਰੇ ਚੈੱਕ ਕੀਤੇ ਗਏ ਨੇ ਕਿ ਝੂਠੇ ਲਿਆ ਕੇ ਤੇ ਝੂਠੀ ਧੱਕਾ ਧੱਕਾ ਹੁੰਦਾ ਪਿਆ ਸਾਡਾ, ਬਿਲਕੁਲ ਧੱਕਾ ਹੋਣ ਡਿਆ।
ਇਹ ਬਿਲਕੁਲ ਧੱਕਾ ਹੋ ਰਿਹਾ ਜੀ, ਬਿਲਕੁਲ ਧੱਕਾ ਹੋ ਰਿਹਾ।
ਅੱਛਾ।
ਸਾਡੇ ਕੋਲ ਨਹੀਂ, ਸਾਡੇ ਕੋਲ ਫੋਨ ਲਿਆ, ਫੋਨ ਲਿਆ।
ਕੀ ਲੱਗਦਾ ਪੁਲਿਸ
ਤੁਸੀਂ ਸ਼ੂਟਰਾਂ ਨੂੰ ਪਨਾਹ ਦਿੱਤੀ ਸੀ?
ਬਿਲਕੁਲ ਨਹੀਂ, ਨਾ।
ਅਸੀਂ ਕੋਈ ਪਨਾਹ ਨਹੀਂ ਦਿੱਤੀ, ਪਤਾ ਹੀ
ਬਣਾ ਨਹੀਂ ਦਿੱਤੀ।
ਨਹੀਂ, ਤੁਹਾਡਾ ਕੀ ਰੋਲ ਹੈ ਬਾਬਾ ਜੀ ਫਿਰ?
ਛੱਡੋ ਯਾਰ, ਇਹ ਵੇਖੋ ਪਲੀਜ਼ ਘਰ।